ਦੋਸਤੋ, ਆ ਫੋਰਡ ਖੋਲ੍ਹਿਆ ਸੀਗਾ। ਤਕਰੀਬਨ ਭਰਾਵਾਂ ਦੇ ਸਵਾਲ ਹੁੰਦੇ ਆ, ਬਾਈ ਆਵਾਜ਼ ਨਹੀਂ ਟਰੈਕਟਰ ਦੀ ਬਣੀ, ਇੰਜਣ ਦੇ ਪੈਸੇ ਵੀ ਇੰਨੇ ਲਾ ਲਏ। ਆਵਾਜ਼ ਇੱਕ ਤਾਂ ਕਾਰਨ ਹੁੰਦਾ, ਸਭ ਤੋਂ ਜ਼ਿਆਦਾ ਤਾਂ ਜਿਹੜੀ ਆਵਾਜ਼ ਦਾ ਫਰਕ ਪੈ ਜਾਂਦਾ ਕੇਮ ਕਰਕੇ ਪੈਂਦਾ। ਕੇਮ ਕਈ ਵਾਰਾਂ ਜਾਂ ਤਾਂ ਆਪਾਂ ਲੋਕਲ ਦੁਕਾਨ ਤੋਂ ਲੈ ਕੇ ਪਾ ਲੈਂਦੇ ਹਾਂ, ਜਾਂ ਇਹਨਾਂ ਦੀਆਂ ਜਿਹੜੀਆਂ ਟੋਆਂ ਜਿੱਥੇ ਆ ਗੈਡ ਚੱਲਦੀ ਆ, ਨੁੱਕਰ ਜਿਹੀ ਦੀਂਹਦੀ ਨਾ, ਜਿੱਥੇ ਆ ਗੋਲ ਜਿਹੀ ਆ ਜਗ੍ਹਾ ਬਣੀ ਆ, ਇਹ ਦੇਗ ਦੀ ਕੇਮ ਹੁੰਦੀ ਹੈ ਅਤੇ ਵੱਧ ਘੱਟ ਘਸ ਜਾਂਦੀ ਆ ਟੋਆਂ। ਟੋਆਂ ਜਦੋਂ ਉੱਪਰ ਥੱਲੇ ਰਹਿ ਜਾਂਦੀਆਂ, ਬਰਾਬਰ ਬਾਲ ਨਹੀਂ ਖੁੱਲ੍ਹਦਾ ਹੈੱਡ ਦਾ ਅਤੇ ਆਵਾਜ਼ 'ਚ ਫਰਕ ਰਹਿ ਜਾਂਦਾ, ਟਰੈਕਟਰ ਜ਼ੋਰ ਵੀ ਘੱਟ ਮਾਰਦਾ ਜਾਂ ਦਬਦਾ। ਇਹ ਚੀਜ਼ਾਂ ਆਪਣੀਆਂ ਜ਼ਰੂਰ ਜਦੋਂ ਇੰਜਣ ਓਵਰਹਾਲ ਕਰਾਉਂਦੇ ਆ। ਇੱਕ ਜਿਹੜਾ ਆਪਾਂ ਫੋਰਡ ਦੇ ਵਿੱਚ ਪਿਸਟਨ ਵੱਡੇ ਪਾਉਂਦੇ ਆ, ਜਿਵੇਂ ਹੁਣ ਪਿਸਟਨ ਦਿਖਾਉਣਾ ਤੁਹਾਨੂੰ, ਜਿਹੜੇ ਫੋਰਡ ਦਾ ਬਲਾਕ ਬੋਰ ਕਰਕੇ ਪਿਸਟਨ ਵੱਡੇ ਪਾਈਦੇ ਆ। ਆ ਜਦੋਂ ਬਲਾਕ ਨੂੰ ਉਹ ਬੋਰ ਕਰਦੇ ਆ, ਇਹਦੇ ਵਿੱਚ ਆਮ ਟਰੈਕਟਰਾਂ ਦੇ ਵਿੱਚ ਹੁੰਦਾ ਬਣੀ ਬੱਤਰੀ ਸਲੀਬ ਆਈ, ਸਲੀਬ ਵਿੱਚ ਬਲਾਕ ਦੇ ਠੋਕਤੀ ਰੈਡੀਮੇਡ। ਇਹਦੇ ਵਿੱਚ ਗਲਾਸ ਲੱਗਦੇ, ਜਿਵੇਂ ਆਪਾਂ ਪੀਣ ਪਾਣੀ ਵਾਲੇ ਗਲਾਸ ਹੁੰਦੇ ਆ, ਉਹ ਗਲਾਸ ਵਿੱਚ ਲੱਗ ਕੇ ਠੋਕ ਕੇ ਫਿਰ ਉਹਨਾਂ ਨੂੰ ਬੋਰ ਕਰਿਆ ਜਾਂਦਾ ਮਸ਼ੀਨ ਨਾਲ। ਆਹ ਤੁਸੀਂ ਦੇਖਦੇ ਹੋਣੇ ਜਗ੍ਹਾ ਜਿੱਥੇ ਇਹ ਆਹ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਆਹ ਦੇਖੋ, ਆਹ ਥਾਂ ਜਦੋਂ ਆਪਾਂ ਇਹ ਬੋਰ ਕਰਦੇ ਆ, ਇਹ ਇੱਥੇ ਤੱਕ ਜਾ ਵੜਦੀ ਆ। ਇਹ ਇਹ ਸਮਝ ਲਓ ਜਦੋਂ ਬੋਰ ਹੋਣਾ ਵਾ ਅਤੇ ਇਹ ਪਿੱਛੇ ਗੁੰਜਾਇਸ਼ ਘੱਟ ਜਾਂਦੀ, ਇਹਦੇ ਆਲੇ ਦੁਆਲੇ ਸਾਰੇ ਪਾਣੀ ਚੱਲਦਾ ਹੁੰਦਾ ਬਲਾਕ ਦੇ। ਹੀਟ ਹੋਣ ਤੋਂ ਇੰਜਣ ਨੂੰ ਕੰਪਨੀ ਨੇ ਪਿੱਛੇ ਆਲੇ ਦੁਆਲੇ ਸਲੀਬਾਂ ਦੇ ਹਰ ਟਾਈਮ ਪਾਣੀ ਘੁੰਮਦਾ ਰਹਿੰਦਾ ਵੀ ਪਿਸਟਨ ਗਰਮ ਨਾ ਹੋਵੇ, ਇੰਜਣ ਸੀਜ਼ ਨਾ ਹੋਵੇ। ਉਹ ਜਦੋਂ ਇਹ ਗੁੰਜਾਇਸ਼ ਘੱਟ ਜਾਂਦੀ ਹੈ ਆਪਣੀ ਪਿੱਛੇ ਪਾਣੀ ਵਾਲੀ ਆ ਗੈਲਰੀ, ਉਹ ਫਿਰ ਕਈ ਵਾਰਾਂ ਇੱਥੋਂ ਬਲਾਕ ਪਾਣੀ ਵੀ ਰਲਾਉਣਾ ਸ਼ੁਰੂ ਕਰ ਜਾਂਦੇ ਆ। ਇਹ ਜਦੋਂ ਵੀ ਬਲਾਕ ਬੋਰ ਕਰਾਉਣਾ ਚੰਗੇ ਖਰਾਦੀਏ ਤੋਂ, ਜਿਹੜਾ ਭਰਾ ਇਹ ਕੰਮ ਕਰਦਾ ਰਿਹਾ ਹੋਵੇ, ਫਸਟ ਟਾਈਮ ਨਾ ਬੰਦੇ ਦਾ ਕੰਮ ਹੋਵੇ, ਉਹ ਪਹਿਲੀ ਵਾਰੀ ਕਈ ਵਾਰਾਂ ਮਾੜਾ ਮੋਟਾ ਫਰਕ ਰੱਖ ਜੇ ਬੰਦਾ, ਜੇ ਤੁਹਾਡਾ ਇੰਜਣ 'ਤੇ ਪੈਸਾ ਲਾਇਆ ਖਰਾਬ ਨਾ ਹੋਵੇ। ਅਤੇ ਇਹਦੀ ਕਰੈਂਕ ਜਿਵੇਂ ਜਮਾਂ ਨਵਾਂ ਇੰਜਣ ਕਰਿਆ ਹੋਇਆ ਸੀ, ਅੱਜ ਕੱਲ੍ਹ ਭੇਡ ਚਾਲ ਬਣੀ ਹੋਈ ਆ ਵੀ ਇੰਜਣ ਵੱਡੇ ਰੱਖਣ ਦਾ ਕੰਮ ਚੱਲ ਪਿਆ ਜਿੱਧਰ ਨੂੰ। ਹੁਣ ਨਵਾਂ ਇੰਜਣ ਇਹ ਨਾ ਡਿਮਾਂਡ ਹੋਣ ਕਰਕੇ ਇੰਜਣ ਖੁੱਲ੍ਹੀ ਜਾਂਦੇ ਆ ਭਰਾ, ਖੋਲ੍ਹੀ ਜਾਂਦੇ ਆ। ਤਾਜ਼ਾ ਕੰਮ ਕਿਸੇ ਵੀਰ ਦਾ ਹੋਇਆ ਹੋਇਆ ਇੰਜਣ ਦਾ, ਇਹਦੀਆਂ ਹਾਲੇ ਟੁਕੜੀਆਂ ਵੀ ਆ ਦੇਖੋ ਚਿੱਟੀਆਂ ਦੁੱਧ ਪਈਆਂ ਅੰਦਰੋਂ ਆ। ਜਦੋਂ ਇੰਜਣ ਡਾਊਨ ਹੁੰਦਾ ਤਾਂ ਆਪਾਂ ਕਹਿੰਦੇ ਕਿਹੜੀ ਚੀਜ਼ ਘਸਦੀ ਆ, ਘਸਦੀਆਂ ਕੀ ਆ, ਆਹ ਟੁਕੜੀਆਂ ਦੇ ਵਿੱਚ ਆਪਣੇ ਸਕਰੈਚ ਪੈ ਜਾਂਦੇ, ਜਿਹੜਾ ਮਟੀਰੀਅਲ ਆ ਉਹ ਖਤਮ ਹੋ ਜਾਂਦਾ। ਆਹ ਦੇਖੋ ਹੁਣ ਚਿੱਟਾ ਪੀਸ ਪਿਆ ਵਾ, ਇਹ ਕਿਰਲੋਸਕਰ ਦੇ ਜ਼ਿਆਦਾ ਪੀਸ ਜ਼ਿਆਦਾ ਇਹਦੇ ਆਉਂਦੇ ਆ। ਤਕਰੀਬਨ ਕਈ ਕੰਪਨੀਆਂ ਟੁਕੜੀਆਂ ਬਣਾਉਂਦੀਆਂ, ਐਸ ਕੇ ਦੀਆਂ, ਕਈ ਇਹਦੇ ਵਿੱਚ ਕੰਪਨੀਆਂ ਅੱਜ ਕੱਲ੍ਹ ਤੁਹਾਨੂੰ ਪਤਾ। ਸਪੇਅਰ ਪਾਰਟ ਦੇਖੋ, ਇਹਦੇ ਵਿੱਚ ਬਿਲਕੁਲ ਵੀ ਸਕਰੈਚ ਨਹੀਂ ਹੈਗਾ। ਜਦੋਂ ਇਹ ਕਰੈਂਕ ਵੱਢਣੀ ਸ਼ੁਰੂ ਹੋ ਜਾਂਦੀ ਹੈ, ਲੀਕਾਂ ਪੈ ਜਾਂਦੀਆਂ, ਤੇਲ ਗੰਦਾ ਹੁੰਦਾ ਅਤੇ ਇਹ ਆਇਲ ਪ੍ਰੈਸ਼ਰ ਫਿਰ ਆਪਣੇ ਟਰੈਕਟਰ ਤੋੜਨ ਲੱਗ ਜਾਂਦੇ ਆ। ਆਇਲ ਪੰਪ ਦਾ ਕੰਮ ਜਦੋਂ ਆਪਾਂ ਕਰਾਉਂਦੇ ਹਾਂ, ਕਈ ਵਾਰ ਆਪਾਂ ਕਿਰਸ ਕਰ ਜਾਂਦੇ ਹਾਂ ਆਇਲ ਪੰਪ ਦੇ ਵਿੱਚ, ਕਿੱਟ ਥੋੜ੍ਹੀ ਲੋਕਲ ਪਵਾ ਲਈ ਜਾਂ ਉਹਦਾ ਕੰਮ ਕਰਾ ਲਿਆ। ਇੰਜਣ ਦਾ ਜਦੋਂ ਵੀ ਕੰਮ ਕਰਾਉਣਾ, ਜਿਵੇਂ ਆਇਲ ਪੰਪ ਆ, ਇਹ ਜਾਨ ਆ ਸਾਰੀ ਟਰੈਕਟਰ ਦੀ। ਆਇਲ ਪੰਪ ਤੋਂ ਹੀ ਸਾਰਾ ਤੇਲ ਆ, ਚੈਂਬਰ 'ਚ ਐਂ ਲੱਗਾ ਹੁੰਦਾ ਇਹ, ਸਭ ਤੋਂ ਥੱਲੇ ਆਇਲ ਪੰਪ, ਥੱਲਿਓਂ ਤੇਲ ਚੱਕਣਾ।
ਕੰਪਨੀਆਂ ਨੇ ਇੱਕ ਜਾਲੀਆਂ ਇਹਨਾਂ ਨੂੰ ਕੋਈ ਬਾਹਲੀਆਂ ਵਧੀਆ ਨਹੀਂ, ਫਿਰ ਵੀ ਚਲੋ ਜਾਲੀ ਫੋਰਡ ਦੇ ਵਿੱਚ ਤਾਂ ਬਹੁਤ ਵਧੀਆ ਜਾਲੀ ਆ। ਦੇਖੋ ਤਾਰ ਲੱਗੀ ਹੋਈ ਆ, ਜਾਲੀ ਦੇ ਵਿੱਚੋਂ ਕਚਰਾ ਕੋਈ ਇੱਕ ਚੱਕੇ ਨਾ ਪੰਪ ਅਤੇ ਕਈ ਵਾਰਾਂ ਕਚਰੇ ਕੁਚਰੇ ਬਣ ਕੇ ਥੱਲੇ ਡਿੱਗ ਜਾਂਦੇ ਆ। ਆਹ ਦੇਖੋ, ਜਦੋਂ ਇਹਨੇ ਘੁੰਮਣਾ ਅਤੇ ਇਸ ਚੀਜ਼ ਨੇ ਇਹਨੇ ਤੇਲ ਚੱਕ ਕੇ ਸਾਰੇ ਬਲਾਕ 'ਚ ਪਹੁੰਚਾ ਦੇਣਾ। ਇਹਨੂੰ ਐਲ ਪੰਪ ਕਹਿੰਦੇ ਆ। ਆਹ ਪੰਪ ਆ ਜਿਹੜਾ ਚੈਂਬਰ ਸਭ ਤੋਂ ਥੱਲੇ ਇਹ ਹੁੰਦਾ, ਇਹਨੇ ਤੇਲ ਚੱਕ ਕੇ ਸਾਰੇ ਬਲਾਕ ਦੇ ਵਿੱਚ ਘੁਮਾ ਦੇਣਾ। ਟੁਕੜੀਆਂ ਦੇ ਸੁਰਾਖਾਂ ਦੇ ਵਿੱਚ ਦੀ ਤੇਲ ਪ੍ਰੈਸ਼ਰ ਨਾਲ ਕੱਢਣਾ, ਜਿਹੜਾ ਵਿੱਚ ਹਰ ਟਾਈਮ ਜਦੋਂ ਇੰਜਣ ਦੀ ਸਪੀਡ ਹੁੰਦੀ ਹੈ ਇਹਦੇ ਵਿੱਚ ਇਹ ਲੋਹੇ ਨਾਲ ਲੋਹਾ ਰਗੜੇ ਨਾ ਅਤੇ ਵਿੱਚੋਂ ਤੇਲ ਪ੍ਰੈਸ਼ਰ ਨਾਲ ਨਿਕਲੇ। ਵੀ ਜਿਹੜਾ ਆਹ ਚੀਜ਼ ਆ ਜਦੋਂ ਇੱਥੇ ਚੱਲਣੀ ਆ ਅਤੇ ਵਿੱਚ ਇਹ ਚੀਜ਼ ਲੋਹੇ ਨਾਲ ਲੋਹਾ ਨਾ ਲੱਗੇ, ਬਸ ਵੀ ਤੇਲ ਦੇ ਵਿੱਚ ਚੱਲੇ। ਜਦੋਂ ਇਹ ਪੰਪ ਦਾ ਜ਼ੋਰ ਘੱਟ ਗਿਆ, ਇਹਨੇ ਪ੍ਰੈਸ਼ਰ ਤੇਲ ਦਾ ਘਟਾ ਤਾ ਅਤੇ ਤੇਲ ਇਹਨੂੰ ਘੱਟ ਮਿਲਿਆ ਇੰਜਣ ਨੂੰ, ਅਤੇ ਉਦੋਂ ਸੀਜ਼ ਹੋਣ ਦਾ ਜਿਹੜਾ ਕਾਰਨ ਬਣਦਾ। ਜਿਹੜੇ ਇੰਜਣ ਸੀਜ਼ ਹੁੰਦੇ ਆ, ਨੱਬੇ ਪੁਆਇੰਟ ਨਾਈਨਟੀ ਨਾਈਨ ਪਰਸੈਂਟ ਜਿਹੜਾ ਐਲ ਪੰਪ ਜ਼ੋਰ ਘੱਟ ਜਾਂਦਾ ਐਲ ਪੰਪ ਦਾ, ਜਾਂ ਟੁਕੜੀਆਂ ਖਤਮ ਹੋ ਗਈਆਂ, ਮਟੀਰੀਅਲ ਬੜੇ ਹਲਕੇ ਆਉਣ ਲੱਗ ਗਏ, ਬਾਹਲਾ ਚਿਰ ਇਹ ਚੀਜ਼ਾਂ ਕੰਮ ਨਹੀਂ ਕਰਦੀਆਂ। ਡਿਸਕ ਬ੍ਰੇਕਾਂ, ਬਹੁਤ ਸਸਤੀਆਂ ਬ੍ਰੇਕਾਂ। ਕਰੈਂਕ ਇਹ ਮੰਨ ਲਓ ਓਰੀਜਨਲ ਕੰਪਨੀ ਦੀ ਕਰੈਂਕ, ਦੇਖੋ ਹੁਣ ਇਹਦੀ ਸਫਾਈ ਕਿੰਨੀ ਹੈ। ਇਹ ਦੇਸੀ ਕਰੈਂਕ ਕਈ ਵਾਰ ਆਪਾਂ ਲੋਕਲ ਲੈ ਕੇ ਪਾ ਲੈਂਦੇ ਹਾਂ, ਇੰਜਣ ਦੇ ਪੈਸੇ ਲਾ ਦਿੰਦੇ ਨੇ ਇੰਨੇ। ਹੁਣ ਆਹ ਦੇਖੋ, ਪਛਾਣ ਦਿਖਾਉਣਾ ਇਹਦੀ ਕਰੈਂਕ ਦੀ ਇੱਕ ਤੇ ਇਹਦੀ। ਆਹ ਦੇਖੋ, ਜਰਮਨੀ ਦੀ ਕਰੈਂਕ ਆ ਜਿਹੜੀ ਆਹ ਫੋਰਡ ਨੂੰ ਪਹਿਲਾਂ ਆਉਂਦੀ ਹੈ। ਇਹਦਾ ਮਟੀਰੀਅਲ ਇਹ ਤੁਹਾਨੂੰ ਦੱਸ ਦੂਗਾ ਜਿਹੜੀ ਸਫਾਈ ਹੈ ਕਰੈਂਕ ਦੀ। ਆ ਦੇਖੋ, ਕਈ ਕਹਿ ਭਰਾ ਕਹਿ ਦਿੰਦੇ ਪਛਾਣ ਕੀ ਆ। ਪਛਾਣ ਜਿਹੜਾ ਬੰਦਾ ਕੰਮ ਕਰਦਾ, ਜਿਹੜੇ ਮਿਸਤਰੀ ਲਾਈਨ ਦੇ ਬੰਦੇ ਆ, ਸਭ ਪਤਾ ਹੁੰਦਾ ਅਗਲੇ ਨੂੰ, ਸਿਰਫ ਜ਼ਿਮੀਂਦਾਰ ਭਰਾ ਨੂੰ ਥੋੜ੍ਹਾ ਜਿਹਾ ਸਮਝਾਉਣਾ ਪੈਂਦਾ। ਆਹ ਲਓ, ਠੀਕ ਹੈ ਦੋਸਤੋ, ਇਹਦੀਆਂ ਬ੍ਰੇਕਾਂ ਸੱਠ ਵਾਲੀਆਂ। ਫੋਰਡ ਨੂੰ ਭਰਾ ਕਹਿੰਦੇ ਹੁੰਦੇ ਆ ਸਿੰਗਲ ਕਲੱਚ ਨੂੰ ਡਬਲ ਕਰਨਾ, ਉਸੇ ਗੇਅਰ ਦੇ ਵਿੱਚ ਡਬਲ ਹੋ ਜਾਂਦਾ। ਜੇ ਤੁਹਾਡਾ ਪੈਸੇ ਤੁਸੀਂ ਸੇਵ ਕਰਨੇ ਆ, ਨਹੀਂ ਜ਼ਿਆਦਾ ਪੈਸੇ ਲਾਉਣੇ, ਅਤੇ ਉਸੇ ਪੰਪ ਆਪਣੇ ਗੇਅਰ ਦੇ ਵਿੱਚ ਡਬਲ ਕਲੱਚ ਦਾ ਸਮਾਨ ਪੈ ਜਾਂਦਾ ਅਤੇ ਕੋਈ ਤੁਹਾਨੂੰ ਗੇਅਰ ਬਦਲਣ ਦੀ ਲੋੜ ਨਹੀਂ, ਥੋੜ੍ਹੇ ਜਿਹੇ ਪੈਸਿਆਂ ਨਾਲ ਤੁਹਾਡਾ ਡਬਲ ਕਲੱਚ ਹੋ ਜਾਂਦਾ। ਜੇ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਹੁਣ ਇਹਦਾ ਡੀਜ਼ਲ ਪੰਪ ਵੀ ਵਧੀਆ ਹੋਇਆ ਹੋਊਗਾ, ਜਿਵੇਂ ਹੁਣ ਇੰਜਣ ਦਾ ਪੰਪ ਹੋਇਆ। ਜੇ ਕਿਸੇ ਭਰਾ ਨੂੰ ਇਹਦਾ ਡੀਜ਼ਲ ਪੰਪ ਚਾਹੀਦਾ ਅਤੇ ਕੁੱਲ ਤੁਹਾਨੂੰ ਇਹ ਤਿੰਨ ਹਜ਼ਾਰ ਰੁਪਏ ਦਾ ਪੰਪ ਦੇ ਦਾਂਗੇ। ਦੇਖੋ ਕਿੰਨਾ, ਜਿਸ ਹਿਸਾਬ ਨਾਲ ਕਰੈਂਕ ਦਾ ਕੰਮ ਹੋਇਆ ਹੋਇਆ ਅਤੇ ਡੀਜ਼ਲ ਪੰਪ ਵੀ ਤਾਜ਼ਾ ਕਿਸੇ ਦਾ ਹੋਇਆ ਹੋਊਗਾ। ਇਹ ਫੋਰਡ ਤੋਂ ਛੱਤੀ ਦਸ ਵਾਲਾ ਬਣਿਆ ਹੋਇਆ ਪੰਪ ਆ। ਕੁੱਲ ਤਿੰਨ ਹਜ਼ਾਰ ਦੇ ਗੇੜ ਦੇ ਵਿੱਚ ਇਹ ਪੰਪ ਤੁਹਾਨੂੰ ਮਿਲ ਜੂਗਾ ਦੋਸਤੋ। ਅਤੇ bhalwan tractor patiala ਸਾਡਾ ਪੇਜ ਫੋਲੋ ਕਰ ਲਓ ਅਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਧੰਨਵਾਦ ਜੀ।